ਇਸ ਟਾਈਮ ਆਪਾਂ ਖੜੇ ਆ ਜੋਜ਼ੀਲਾ ਪਾਸ, ਇਸ ਤੋਂ ਅੱਗੇ Kargil ਹੈ। ਤੇ ਜਿਹੜੇ ਅਮਰਨਾਥ ਵਾਲੇ ਸ਼ਰਧਾਲੂ ਨੇ, ਸਾਹਮਣੇ ਉਹਨਾਂ ਦਾ ਕੈਂਪ ਹੈ। ਕੈਂਪ ਅੰਡਰ ਕੰਸਟਰਕਸ਼ਨ ਹੈ ਹਾਲੇ। ਤੇ ਜਿਹੜਾ ਉਹ ਰਾਹ ਜਾਂਦਾ ਅੱਗੇ ਐ ਵਾਲਾ, ਉੱਥੋਂ ਇਹ ਅਮਰਨਾਥ ਦੀ ਜਿਹੜੀ ਯਾਤਰਾ ਦੀ ਚੜ੍ਹਾਈ ਹੈ ਨਾ, ਉਹ ਸਟਾਰਟ ਹੁੰਦੀ ਹੈ। ਹਾਂਜੀ, ਰੈਸਟ ਆਪਾਂ ਇੱਥੇ ਕਰ ਲਈ ਤੇ ਆਪਣਾ ਖਾਣਾ ਪੀਣਾ ਖਾ ਲਿਆ ਇੱਕ ਵਾਰ। ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਵਿਊ। ਸਾਡੇ ਸਾਥੀ ਇਹ ਵੀ ਤਿਆਰ ਨੇ ਤੇ ਬਾਈ ਮੇਰਾ ਇੱਕ, क्या नाम है आपका?
ਮੁਦੱਸਰ।
ਮੁਦਾਸਰ। ਤੇ ਵਧੀਆ ਸੁਭਾਅ ਸੀ ਬਾਈ ਬਾਈ ਦਾ। ਹੁਣ ਚੱਲਦੇ ਅੱਗੇ ਆਪਾਂ, ਦਿਖਾਉਂਦੇ ਤੁਹਾਨੂੰ ਅੱਗੇ ਦੀ ਯਾਤਰਾ। ਸਾਹਮਣੇ ਜਾਮ ਲੱਗਿਆ ਹੋਇਆ ਹੈ ਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਹਾਂਜੀ, ਪਹੁੰਚ ਗਏ ਆਪਾਂ ਜੋਜ਼ੀਲਾ ਪਾਸ ਤੇ ਆ ਮਗਰ ਬਰਫ਼ ਹੈ। ਉਹ ਸਾਹਮਣੇ ਆਪਣਾ ਬਰਫ਼ ਵਾਲੇ ਹੁੰਦੇ ਨੇ ਨਾ ਜਿਹੜੇ ਗੱਡੀਆਂ ਜਿਹੀਆਂ, ਉਹ ਚਲਾ ਰਹੇ ਨੇ ਲੋਕ। ਤਾਂ ਆਹ ਆਪਾਂ ਨਵੀਂ ਜਗ੍ਹਾ ਲੱਭੀ ਆ ਮਗਰ ਆਪਣੀ ਮੈਗੀ ਬਣਾਉਣ ਵਾਸਤੇ। ਜਿਹੜੀ ਪਿਛਲੀ ਜਗ੍ਹਾ ਸੀ ਉਹ ਸਾਨੂੰ ਸੈਟਿੰਗ ਦਾ ਸਹੀ ਨਹੀਂ ਲੱਗੀ ਉੱਥੇ, ਕਿਉਂਕਿ ਬੈਠਣ ਨੂੰ ਜਗ੍ਹਾ ਹੈ ਨਹੀਂ ਸੀ ਉੱਥੇ ਵਧੀਆ ਤੇ ਗਿੱਲਾ ਸੀ ਜਗ੍ਹਾ। ਤੇ ਆ ਸਾਹਮਣੇ ਅਸੀਂ ਲਾ ਲਿਆ ਆਪਦੇ ਡੇਰੇ, ਤਰਪਾਲ ਵਿਛਾ ਲਈ, ਉੱਪਰ ਸਮਾਨ ਰੱਖਿਆ। ਹੁਣ ਕਰਦੇ ਮੈਗੀ ਬਣਾਉਣ ਦੀ ਤਿਆਰੀ। ਬਾਕੀ ਆਹ ਪਾਣੀ ਬਈ, ਮੈਨੂੰ ਲੱਗਦਾ 5 ਸਕਿੰਟ ਵਾਸਤੇ ਇਹ 'ਚ ਮੈਂ ਉਂਗਲਾਂ ਪਾਈਆਂ ਸੀ, ਮੇਰੇ ਉਂਗਲਾਂ ਸੁੰਨ ਕਰਤੀਆਂ ਨੇ, ਇੰਨਾ ਠੰਡਾ ਪਾਣੀ ਇਸ ਟਾਈਮ ਇਹ। ਉਹ ਸਾਹਮਣੇ ਬਰਫ਼ ਦਾ ਪਹਾੜ ਵੱਡਾ। ਮੋਟਰਸਾਈਕਲ ਖੜਾਏ ਸੀ ਉੱਥੇ ਤੇ ਦੋ ਬੰਦੇ ਸਾਡੇ ਜਾ ਰਹੇ ਨੇ ਸਮਾਨ ਲੈਣ ਮੈਗੀ ਵਾਸਤੇ। ਤੇ ਸਾਡੇ ਭਰਾ ਦੇ ਖਿੱਚਣੇ ਫੋਟੋਆਂ। ਉਹ ਸਾਹਮਣੇ ਬਰਫ਼ ਹੈ ਨਾ, ਉੱਥੇ ਖਿੱਚਾਂਗੇ ਜਾ ਕੇ, ਲੋਕੇਸ਼ਨ ਵਧੀਆ ਆਉਂਦੀ ਹੈ ਉੱਥੇ। ਸੋ ਚੱਲਦੇ ਹਾਂ। ਇੱਥੇ ਆਕਸੀਜਨ ਲੈਵਲ ਬਾਈ ਸੱਚੀ ਘੱਟ ਹੈ।
ਦੋ ਮੈਗੀ, ਤਿੰਨ ਮੈਗੀਆਂ ਪਾਤੀਆਂ।
ਉਹ ਤੇਰੀ।
ਆ ਦੇਖੋ, ਮੈਗੀ ਵਾਸਤੇ ਚੁੱਲ੍ਹਾ ਲਾ ਲਿਆ ਅਸੀਂ। ਤੜਕਾ ਤੁੜਕਾ ਲੱਗ ਗਿਆ, ਹੁਣ ਮੈਗੀ ਬਣਾਉਣ ਦੀ ਤਿਆਰੀ ਹੈ।
ਭਰ ਦੇ ਫੁੱਲ ਭਰ ਦੇ।
ਸ਼ੈਫ ਬਾਈ ਸਾਡੇ ਲੱਗ ਰਹੇ ਨੇ। ਲਵੇ ਵਾਟਰਫਾਲ। ਮੈਗੀ ਖਾ ਕੇ ਅਸੀਂ ਹੋ ਗਏ ਬਾਈ ਫ੍ਰੀ ਤੇ ਹੁਣ ਤੁਹਾਨੂੰ ਇਸ ਦਾ ਮੌਸਮ ਦਾ ਦਿਖਾਉਂਦੇ ਆ ਕਿਵੇਂ ਮਿੰਟਾਂ 'ਚ ਬਦਲਦਾ ਹੈ। ਇੱਧਰ ਦੇਖ ਸਕਦੇ ਹੋ ਧੁੱਪ ਹੈ ਨਾ, ਸਾਫ਼ ਹੈ ਬੱਦਲ। ਹੁਣ ਇੱਧਰ ਦੇਖੋ, ਇੱਧਰ ਕਿੱਡਾ ਖਤਰਨਾਕ ਮੌਸਮ ਹੋ ਰਿਹਾ ਹੈ। ਇੱਧਰ ਮੀਂਹ ਪੈ ਰਿਹਾ ਪਿੱਛੇ, ਇੱਧਰ ਵਾਲੇ ਧੁੱਪ ਹੈ। ਸੋ ਖਾਣਾ ਪੀਣਾ ਹੋ ਗਿਆ, ਸਾਂਭਦਾ ਸਮਾਨ ਆਪਣਾ, ਚੱਲਦੇ ਆਪਣਾ ਅੱਗੇ ਸਫ਼ਰ ਤੇ। ਹਾਂਜੀ, ਆਪਾਂ ਜਿੱਥੇ ਆਪਾਂ ਮੈਗੀ ਬਣਾਈ ਸੀ ਨਾ, ਉੱਥੇ ਹੋਇਆ ਇਹ ਕਿ ਮੀਂਹ ਆ ਗਿਆ ਬਹੁਤ ਜ਼ਬਰਦਸਤ ਇੱਕੋ ਦਮ ਤੇ ਨਾ ਤਾਂ ਕੋਈ ਵੀਡੀਓ ਬਣਾ ਸਕੇ। ਉਸ ਤੋਂ ਆਪਾਂ ਅੱਗੇ ਆ ਗਏ ਸੀ ਇੱਕ ਵਾਰ ਕਾਹਲੀ ਕਾਹਲੀ 'ਚ ਤੇ ਹੁਣ ਆਪਾਂ Kargil ਦੀ ਜਿਹੜੀ ਸਰਹੱਦ ਆ ਉਹਦੇ ਵਿੱਚ ਪਹੁੰਚ ਚੁੱਕੇ ਹਾਂ। ਤੇ ਇਹਦੇ ਪਹਾੜ ਵੀ ਸ਼ਿਕਾਰ ਨੇ Kargil ਵਾਲੇ, ਮਿੱਟੀ ਵਾਲੇ ਪਹਾੜ ਨੇ, ਜਿਹੜੇ ਦਰਖਤ ਨੇ ਉਹ ਖਤਮ ਹੋ ਚੁੱਕੇ ਨੇ ਪਹਾੜਾਂ ਤੋਂ ਤੇ ਬਰਫ ਵਾਲੇ ਪਹਾੜ ਵੀ ਇੱਥੇ ਹੈਗੇ ਨੇ। ਬਾਕੀ ਅਸੀਂ ਰੁਕੇ ਹਾਂ ਇੱਕ ਹੋਟਲ ਤੇ। ਆਹ ਹੋਟਲ ਹੈ ਲਾਲਾ ਵੈਸ਼ਨੋ ਪੰਜਾਬੀ ਢਾਬਾ, ਇੱਥੇ ਚਾਹ ਪੀਣ ਵਾਸਤੇ ਰੁਕੇ ਹਾਂ ਅਸੀਂ। ਲਓ, ਚਾਹ ਪੀ ਕੇ ਹੋ ਗਿਆ ਆਪਾਂ ਫ੍ਰੀ ਤੇ ਹੁਣ ਆਪਾਂ ਆਪਦੀ ਹੈਲਮਟ ਵਾਲੀ ਲੁੱਕ ਕਰ ਲਈਏ ਤਿਆਰ, ਲੈਣੇ ਹੈਲਮਟ, ਚੱਲਦੇ ਆਪਣੇ ਅਗਲੇ ਸਫ਼ਰ ਤੇ। ਜੇ ਉਹ ਡੰਡਾ ਜਿਹਾ ਹੋਵੇ ਨਾ, ਮਗਰੋਂ ਅਸੀਂ ਆਏ, ਮੈਨੂੰ ਲੱਗਦਾ ਬਰਫ਼ ਪੈਣੀ ਸਟਾਰਟ ਹੋਊਗੀ। ਤੇ ਉਹ ਪਹਾੜਾਂ ਦਾ ਹਾਲ ਦੇਖ ਲਓ ਅੱਗੇ। ਚੱਲਦਾ ਹੁਣ ਅੱਗੇ। ਹਾਂ ਬਈ ਮਿੱਤਰੋ, ਆਪਾਂ ਇਸ ਟਾਈਮ ਖੜੇ ਹਾਂ ਦਰਾਸ, ਜਿਹੜਾ ਕਿ ਵਰਲਡ ਦਾ ਸੈਕਿੰਡ ਸਭ ਤੋਂ ਠੰਡਾ ਹੋਇਆ ਸ਼ਹਿਰ। ਤੇ ਦਿਖਾਉਣਾ ਮੈਂ, ਸਾਹਮਣੇ ਲਿਖਿਆ ਬੋਰਡ ਤੇ, ਤੁਹਾਨੂੰ ਜਾ ਕੇ ਦਿਖਾਉਂਦੇ ਆ। ਇਹ ਸਾਥੀ ਆਪਣੇ। ਇਹ ਹੈ ਬਈ ਕੋਲਡੈਸਟ, ਸੈਕਿੰਡ ਕੋਲਡੈਸਟ ਸਿਟੀ ਹੈ ਇਹ ਆਪਣੇ ਵਰਲਡ ਦੀ। ਤੇ ਉਹ ਸਾਹਮਣੇ ਪਹਾੜੀਆਂ ਨੇ, ਉਹਨਾਂ ਦੇ ਉਸ ਸਾਈਡ ਪਾਕਿਸਤਾਨ ਰਹਿ ਜਾਂਦਾ ਹੈ। ਤੇ Kargil ਤੋਂ ਪਹਿਲਾਂ ਆਪਾਂ ਇੱਥੇ ਰੁਕੇ ਇੱਕ ਵਾਰ। ਬਾਕੀ ਬਹੁਤ ਸੋਹਣਾ ਸ਼ਹਿਰ ਹੈ ਬਈ ਇੱਥੇ।
ਹਾਂਜੀ, ਆਪਾਂ ਰੁਕੇ ਹਾਂ ਰਾਹ 'ਚ Kargil ਵਾਰ ਮੈਮੋਰੀਅਲ ਦੇਖਣ ਵਾਸਤੇ ਤੇ ਬਾਈਕ ਆਪਾਂ ਕਰਤੀ ਪਾਰਕ ਇੱਥੇ ਆਪਣੀ। 20-20 ਰੁਪਏ ਲਈ ਆ ਪਰਚੀ ਬਾਈ ਹੋਰ ਨੇ। ਤੇ ਉਹ ਸਾਹਮਣੇ ਦੇਖੋ, ਉਹ ਵਾਲਾ Kargil ਮੈਮੋਰੀਅਲ ਹੈ, ਦੇਖ ਕੇ ਆਉਂਦੇ ਇੱਕ ਵਾਰ। Kargil ਦੇ ਵਾਰ ਜਿਹੜੇ ਸ਼ਹੀਦ ਸੀ, ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ ਇਹ। ਚਲੋ ਫਿਰ ਚੱਲਦੇ ਹਾਂ। ਇਹ ਦੋ ਬਾਈ ਮਿਲੇ ਨੇ। और भाई?
सर, बढ़िया है।
क्या हाल चाल? क्या नाम है आपका?
आमिर है सर।
आपका सर? इन भाई के पास हमने बाइक खड़ी की है अपनी, 20 रुपये पर्ची है। आप अगर आते जाते हो ना तो यहीं पे खड़ाना, अच्छा है भाई का स्वभाव। ठीक है भाई, जाके आते फिर मिलते हैं। ਐਂਟਰੀ ਆਪਾਂ ਕਰ ਲਈ ਹੈ ਵੀਰੇ ਵਾਰ ਮੈਮੋਰੀਅਲ ਦੇ ਵਿੱਚ ਤੇ ਸਾਨੂੰ ਥੋੜੇ ਜਿਹੇ ਗਾਈਡਲਾਈਨਸ ਦਿੱਤੀਆਂ ਬਾਈ ਨੇ। ਤੇ ਜਿਹੜੇ ਆਪਣੇ ਬਾਈ ਜਵਾਨ ਸ਼ਹੀਦ ਹੋਏ ਸੀ ਉਹ ਟਾਈਮ 'ਚ, ਉਹਨਾਂ ਵਾਸਤੇ ਇਹ ਮੈਮੋਰੀਅਲ ਸਾਰਾ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ। ਹੱਟ ਆਫ ਰਿਮੈਂਬਰੈਂਸ, ਇਹ ਸਾਹਮਣੇ ਮਿਊਜ਼ੀਅਮ ਬਣਿਆ ਹੋਇਆ, ਪਰ ਇਹਦੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ। ਆ ਬਾਈ ਇੱਕ ਜੋਤੀ ਸਮਾਰਕ ਬਣਾਇਆ ਹੋਇਆ, ਜਿਹੜੇ ਆਪਣੇ ਸ਼ਹੀਦ ਹੋਏ ਨੇ ਦੇਸ਼ ਦੇ Kargil ਦੀ ਜੰਗ ਵਿੱਚ, ਜਿਨ੍ਹਾਂ ਕਰਕੇ ਆਪਾਂ ਫੌਜੀ ਜਵਾਨਾਂ ਕਰਕੇ ਅੱਜ ਆਪਦੇ ਘਰਾਂ ਵਿੱਚ ਸੁੱਖ ਸ਼ਾਂਤੀ ਨੀਂਦ ਸੌਂਦੇ ਹਾਂ। ਸੋ ਸਲਾਮ ਆ ਬਈ ਫੌਜੀ ਵੀਰਾਂ ਨੂੰ। ਤੇ ਫੌਜੀ ਸਾਹਿਬ ਅੱਗੇ ਕੁਛ ਗਾਈਡੈਂਸ ਦੇ ਰਹੇ ਨੇ ਵੀ ਕਿਵੇਂ ਇੱਥੇ ਆਪਾਂ ਬਿਹੇਵ ਕਰਨਾ ਹੈ। Kargil ਵਾਰ ਮੈਮੋਰੀਅਲ ਆਪਾਂ ਦੇਖ ਲਿਆ ਤੇ ਹੁਣ ਆਪਾਂ ਅੱਗੇ ਜਾਂਦੇ ਹਾਂ Kargil ਵੱਲ ਤੇ ਬੈਟਰੀ ਲੋ ਹੋਣ ਵਾਲੀ ਹੈ ਫੋਨ ਦੀ। ਪਹੁੰਚ ਗਏ ਆਪਾਂ ਪਾਰਕਿੰਗ 'ਚ, ਕੱਢੀ ਮੋਟਰਸਾਈਕਲ ਆਪਦੇ ਆਪਦੇ ਐਂਡ ਚੱਲੀਏ ਆਪਾਂ ਅੱਗੇ Kargil ਵੱਲ ਨੂੰ।
ਤਾਂ Kargil ਤੋਂ 4 ਕਿਲੋਮੀਟਰ ਪਹਿਲਾਂ ਆਪਾਂ ਰੁਕੇ ਆ। ਤੇ ਬਈ ਏਰੀਆ ਡਰਾਈ ਹੈ ਪੂਰਾ, ਇਹ ਦੇਖ ਸਕਦੇ ਹੋ ਤੁਸੀਂ, ਪਰ ਠੰਡ ਯਾਰ ਇੱਥੋਂ ਹੱਦੋਂ ਵੱਧ ਹੈ। ਆਹ ਸਾਈਡ ਬਈ ਆ ਰਿਵਰ ਲੰਘ ਰਹੀ ਹੈ। ਅੱਗੇ Kargil ਪਹੁੰਚ ਕੇ ਤੁਹਾਨੂੰ ਦਿਖਾਉਂਦੇ ਕੀ ਮਾਹੌਲ ਆ ਉੱਥੇ, ਸੋ ਬਣੇ ਰਹੋ ਵੀਡੀਓ ਵਿੱਚ। ਬਾਕੀ ਯਾਰ ਫੋਨ ਦੀ ਬੈਟਰੀ ਲੋ ਹੋਣ ਵਾਲੀ ਹੈ, ਕਮਰੇ ਤੋਂ ਲੱਭ ਕੇ ਨਾ ਚਾਰਜਿੰਗ ਲਾ ਕੇ ਫਿਰ ਆਪਾਂ ਅਗਲਾ ਬਲੌਗ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਬਣੇ ਰਹੋ। ਹਾਂਜੀ, ਆਪਾਂ ਨੂੰ ਹੋਟਲ ਵਿੱਚ ਰੂਮ ਮਿਲ ਗਿਆ ਹੈ ਤੇ ਰੂਮ ਤੁਹਾਨੂੰ ਦਿਖਾਉਂਦੇ ਹਾਂ। ਆਹ ਰੂਮ ਹੈ ਬਾਈ, ਬਹੁਤ ਅਫੋਰਡੇਬਲ ਰੇਟ ਦੇ ਵਿੱਚ ਮਿਲਿਆ ਇਹ, ਤੇ 1500 ਦੇ ਵਿੱਚ ਮਿਲਿਆ ਰੂਮ ਸਾਨੂੰ ਇਹ। ਇਹ ਹੋਟਲ ਦਾ ਵਿਊ ਹੈ, ਤੁਹਾਨੂੰ ਦਿਖਾਉਂਦੇ ਹਾਂ ਨੀਚੇ। ਹੋਟਲ ਦੀ ਜਿਵੇਂ ਬਣਿਆ ਹੋਇਆ ਨਾ, ਉਸ ਹਿਸਾਬ ਨਾਲ 1500 ਬਹੁਤ ਜਾਇਜ਼ ਲੱਗਿਆ ਸਾਨੂੰ ਰੇਟ। ਤੇ ਰਿਸੈਪਸ਼ਨ ਹੈ ਇਧਰ ਖਾਣਾ ਪੀਣਾ ਖਾਣ ਨੂੰ। ਹੁਣ ਚੱਲਦੇ ਹਾਂ ਬਾਹਰ। ਕੁਛ ਇਹੋ ਜਿਹਾ ਵਿਊ ਹੈ ਹੋਟਲ ਦਾ ਬਾਹਰੋਂ, ਤੇ ਨਾਮ ਇਹਦਾ ਦੇਖੀਏ, Zero Miles, Zero Miles Hotel and Restaurant। ਆ ਖੜੇ ਬੁਲਟ ਆਪਣੇ ਸਾਹਮਣੇ ਹੈਗਾ ਬਾਜ਼ਾਰ ਵਾਸਤੇ ਗਲੀ, ਤੇ ਜਾਂਦੇ ਹੁਣ ਸਿੱਧਾ Kargil ਦੇ ਬਾਜ਼ਾਰਾਂ 'ਚ ਚੱਲਦੇ ਆਂ। ਹੋਟਲ ਦੀ ਇੱਥੇ ਤਲਾਸ਼ ਜਾਰੀ ਹੈ ਆਪਦਾ ਖਾਣ ਪੀਣ ਵਾਸਤੇ, ਲੱਭਦੇ ਹਾਂ ਕੋਈ ਹੋਟਲ। ਬਹੁਤ ਹੋਟਲ ਨੇ, ਕਨਫਿਊਜ਼ ਹੋ ਗਏ ਕੀ ਖਾਈਏ ਕੀ ਨਾ। ਇੱਧਰੋਂ ਆਏ ਸਿੱਧਾ ਮੈਨੂੰ ਲੱਗਦਾ ਹੈ। ਬਾਜ਼ਾਰ ਸਾਰਾ ਘੁੰਮ ਲਿਆ ਪਰ ਰੋਟੀ ਵਾਲਾ ਸਿਸਟਮ ਕੋਈ ਬਣਿਆ ਨਹੀਂ ਹੈਗਾ, ਕਿਉਂਕਿ ਨਾਨ ਵੈਜ ਮਿਲਣੇ ਜ਼ਿਆਦਾਤਰ ਢਾਬੇ। ਤੇ ਮਗਰ ਹੁਣ ਇੱਕ ਹੈਂਡ ਬੈਗ ਲੈਣਾ ਹੈ, ਬੈਗਾਂ ਦੀ ਦੁਕਾਨ ਵਿੱਚ ਲੱਗ ਰਹੇ ਨੇ ਦੇਖਣ, ਲੈਂਦੇ ਹਾਂ ਬੈਗ ਤੇ ਫਿਰ ਜਾਂਦੇ ਹਾਂ ਰੋਟੀ ਰੂਟੀ ਖਾਣ। ਹਾਂਜੀ, ਬੈਗ ਆਪਾਂ ਨੂੰ ਮਿਲ ਗਿਆ 300 ਰੁਪਏ ਦਾ, ਤੇ ਹੁਣ ਕੁਛ ਖਾਣ ਪੀਣ ਨੂੰ ਦੇਖਦੇ ਹਾਂ ਦੁਕਾਨ ਕੋਈ। ਹਾਂਜੀ, ਚਾਰ ਰੈਸਟੋਰੈਂਟ ਲੱਭਣ ਤੋਂ ਬਾਅਦ ਫਾਈਨਲ ਇੱਕ ਰੈਸਟੋਰੈਂਟ ਮਿਲਿਆ ਜਿੱਥੇ ਰੋਟੀ ਮਿਲ ਜੂਗੀ। ਤੇ ਸਾਰੇ ਰੈਸਟੋਰੈਂਟ ਵਿੱਚ ਵੈਜ ਨਹੀਂ ਸੀ, ਨਾਨ ਵੈਜ ਹੀ ਮਿਲਿਆ ਜ਼ਿਆਦਾਤਰ। ਤੇ ਆਹ ਲੁੱਕ ਹੈ ਕੁਛ ਰੈਸਟੋਰੈਂਟ ਦੀ, ਤੇ ਆਰਡਰ ਲਵਾਤਾ, ਬਾਕੀ ਕਰਦੇ ਆਂ ਵੇਟ। ਹਾਂਜੀ, ਡਿਨਰ ਅਸੀਂ ਕਰ ਲਿਆ, ਵਧੀਆ ਸਮਾਨ ਸੀ ਆਲ ਓਵਰ। ਤੇ ਹੁਣ ਚੱਲਦੇ ਆ ਰੂਮ ਦੇ ਵਿੱਚ, ਥੱਕ ਗਿਆ ਆਪਾਂ ਸਾਰਾ ਦਿਨ, ਤੇ ਕਰਦੇ ਹਾਂ ਤੁਹਾਡੇ ਨਾਲ ਕੱਲ੍ਹ ਦਾ ਦਿਨ ਸ਼ੇਅਰ। ਤੇ।